ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮਿਕਸ ਮੈਚ ਦੀਆਂ ਕਲੈਕਸ਼ਨਾਂ ਨੇ, ਕੋਈ ਇੱਕ ਤਰ੍ਹਾਂ ਦੀ ਕਲੈਕਸ਼ਨਾਂ ਨਹੀਂ ਹੈਗੀਆਂ। ਪ੍ਰਾਈਸ ਮੋਸਟਲੀ ਇਹ ਕਲੈਕਸ਼ਨਾਂ ਪਹਿਲਾਂ ਵੀ ਆਈਆਂ ਸੀ, ਬਟ ਇਹ ਹੈ ਕਿ ਹੁਣ ਤੋਂ ਫਿਰ ਹੈ ਕਿਉਂਕਿ ਇਹਨਾਂ ਸੂਟਾਂ ਦੀ ਡਿਮਾਂਡ ਬਹੁਤ ਸੀ, ਇਸ ਲਈ ਫਿਰ ਤੋਂ ਸੂਟ ਆਏ ਨੇ ਤੇ ਇਸ ਲਈ ਮੈਂ ਇਹਨਾਂ ਕਲੈਕਸ਼ਨਾਂ ਨੂੰ ਫਿਰ ਤੋਂ ਐਡ ਇੱਥੇ ਕੀਤਾ ਹੈ। ਸਾਰੇ ਸੂਟ ਅਵੇਲੇਬਲ ਨੇ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਇਹਨਾਂ ਦੇ ਬਾਰੇ ਵਿੱਚ ਹੋਰ ਕੋਈ ਵੀ ਕੁਐਰੀ ਕਰਨੀ ਤਾਂ ਮੈਂ ਆਪਣਾ ਨੰਬਰ ਸੈਂਡ ਕੀਤਾ ਆ 6239245750। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ ਜਿੰਨੀਆਂ ਵੀ ਮੈਂ ਇੱਥੇ ਐਡ ਕੀਤੀਆਂ ਨੇ। ਇਹਨਾਂ ਸੂਟਾਂ ਵਿੱਚ ਇਹ ਸੂਟ ਜਿਹੜੇ 540 ਵਾਲੇ ਬੜੇ ਟਰੈਂਡ ਕਰਦੇ ਨੇ ਤੇ ਸਾਰੇ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇ। ਕਾਟਨ ਵਾਲੇ ਸੂਟ ਨੇ, ਸਿਰਫ ਤੇ ਸਿਰਫ 540 ਰੁਪਇਆਂ ਦੇ ਵਿੱਚ ਇਹ ਸੂਟ ਆਉਂਦੇ ਨੇ। ਮੈਂ ਅੱਜ ਥੋੜ੍ਹੀਆਂ ਥੋੜ੍ਹੀਆਂ ਕਲੈਕਸ਼ਨਾਂ ਕਾਫੀ ਤਰ੍ਹਾਂ ਦੀ ਐਡ ਕੀਤੀਆਂ ਨੇ, ਜਿੰਨੇ ਚਾਰ ਚਾਰ ਪੰਜ ਪੰਜ ਕਲਰ ਸੂਟਾਂ ਦੇ ਸਿਲੈਕਟ ਕਰਕੇ ਐਡ ਕੀਤੇ ਨੇ ਤੇ ਉਹਨਾਂ ਨੂੰ ਹੀ ਇੱਥੇ ਐਡ ਮੈਂ ਕੀਤਾ ਹੈ। ਜਿਵੇਂ ਸੂਟ 510 ਰੁਪਇਆਂ ਦੇ ਵਿੱਚ ਤੁਹਾਨੂੰ ਜੋਰਜੱਟ ਦੇ suit, georgette shirt, georgette bottom ਤੇ ਜੋਰਜੱਟ ਦਾ ਦੁਪੱਟਾ ਮਿਲੇਗਾ। ਇਹ ਸਿਰਫ ਤੇ ਸਿਰਫ 510 ਰੁਪਇਆਂ ਦੇ ਵਿੱਚ ਸੂਟ ਨੇ, ਬਹੁਤ ਪਿਆਰੇ ਸੂਟ ਨੇ। ਇਹਨਾਂ ਨੂੰ ਤੁਸੀਂ ਸਟਿਚ ਕਰਵਾਉਣ ਤੋਂ ਬਾਅਦ ਲਾਈਨ ਲਗਾ ਕੇ, ਲੈਸ ਵਗੈਰਾ, ਬਟਨ ਵਗੈਰਾ ਲਗਾ ਕੇ ਤੇ ਇਹਨਾਂ ਨੂੰ ਪਾਰਟੀ ਵੇਅਰ ਲੁੱਕ ਦੇ ਸਕਦੇ ਹੋ ਸਿਰਫ ਤੇ ਸਿਰਫ 510 ਰੁਪੀਸ ਦੇ ਵਿੱਚ। ਸ਼ਿਪਿੰਗ ਚਾਰਜਸ ਫ੍ਰੀ ਹੈ। ਕੋਈ ਵੀ ਕਲੈਕਸ਼ਨ ਅੱਜ ਦੀ ਵੀਡੀਓ ਜਿੰਨੀਆਂ ਵੀ ਮੈਂ ਐਡ ਕੀਤੀਆਂ ਨੇ, ਸਭ 'ਤੇ ਸ਼ਿਪਿੰਗ ਚਾਰਜਸ ਫ੍ਰੀ ਹੈ, ਕੋਈ ਵੀ ਐਕਸਟਰਾ ਸ਼ਿਪਿੰਗ ਚਾਰਜਸ ਨਹੀਂ ਲੱਗਣਗੇ। ਜੋ ਵੀ ਇੱਥੇ ਐਡ ਕੀਤੇ ਨੇ ਉਹੀ ਇਹਨਾਂ ਦੇ ਫਾਈਨਲ ਪ੍ਰਾਈਸ ਹੈ। ਇਸ ਤੋਂ ਇਲਾਵਾ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਬਾਕੀ ਅਗਰ ਤੁਸੀਂ ਕਿਸੇ ਸੂਟ ਦੀ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ ਸਕਰੀਨਸ਼ੋਟ, ਜੋ ਵੀ ਕੁਐਰੀ ਕਰਨੀ ਹੈ। ਸੂਟ ਸਾਰੇ ਅਵੇਲੇਬਲ ਨੇ, ਬ੍ਰਾਂਡਡ, ਡਿਜ਼ਾਈਨਰ, ਹਰ ਤਰ੍ਹਾਂ ਦੀ ਕਲੈਕਸ਼ਨਾਂ ਮੇਰੇ ਕੋਲ ਅਵੇਲੇਬਲ ਨੇ। ਇੱਥੇ ਵੀ ਜਿੰਨੀਆਂ ਵੀ ਮੈਂ ਕਲੈਕਸ਼ਨ ਐਡ ਕੀਤੀਆਂ ਨੇ, ਸਾਰੀਆਂ ਹੀ ਟੋਟਲੀ ਅਵੇਲੇਬਲ ਨੇ। ਇਹਨਾਂ ਦੇ ਬਾਰੇ ਅਗਰ ਕੋਈ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਸੂਟ ਬਹੁਤ ਸੋਹਣੇ ਨੇ, ਕਾਟਨ ਦੇ ਨੇ, ਥੋੜ੍ਹੇ ਵਿੱਚ ਜੋਰਜੱਟ ਦੇ ਫੈਬਰਿਕ ਵਾਲੇ ਵੀ ਆਉਣਗੇ, ਬਟ ਇਹ ਜਿਹੜੇ ਚੱਲ ਰਹੇ ਵੀ ਕਾਟਨ ਦੇ ਨੇ। ਇਹ ਵੀ ਸਿਰਫ ਤੇ ਸਿਰਫ 540 ਦੇ ਰੁਪਇਆਂ ਦੇ ਵਿੱਚ ਸੂਟ ਨੇ। ਜਿਹੜੇ ਕਲਰ, ਜਿਹੜੇ ਡਿਜ਼ਾਈਨ ਹੁਣ ਅਵੇਲੇਬਲ ਨੇ, ਮੈਂ ਉਹੀ ਅੱਜ ਦੀ ਵੀਡੀਓ ਵਿੱਚ ਲੈ ਕੇ ਆਈ ਹਾਂ। ਇਹ ਵਾਲੇ ਸੂਟ ਜਿਹੜੇ ਬਹੁਤ ਪਸੰਦ ਕੀਤੇ ਜਾ ਰਹੇ ਨੇ ਤੁਹਾਡੇ ਵੱਲੋਂ। ਇਹ ਸੂਟ ਹੁਣ ਜਿਹੜੇ ਪਹਿਲੇ 730 ਵਿੱਚ ਆਏ ਸੀ, ਹੁਣ 700 ਵਿੱਚ ਦੋ ਸੂਟ ਆਏ ਨੇ। ਅਗਰ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਸਟੇਟਸ ਵੇਖਣਾ ਤਾਂ ਆਪਣਾ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ, ਤੇ ਜੇਕਰ ਸੂਟ ਸੇਲ ਕਰਨੇ ਨੇ ਤਾਂ ਵੀ ਮੈਨੂੰ ਦੱਸ ਦੇਣਾ, ਮੈਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੀ। ਛੋਟੀ ਜਿਹੀ ਵੀਡੀਓ ਅੱਜ ਦੀ ਵੀ, ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੀਆਂ ਟ੍ਰੈਂਡੀ, ਐਕਸਕਲੂਸਿਵ ਤੇ ਸੋਹਣੇ ਸੋਹਣੇ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਨੈਕਸਟ ਵੀਡੀਓ ਵਿੱਚ ਮਿਲਦੇ ਹਾਂ ਨਵੇਂ ਸੂਟਾਂ ਦੇ ਨਾਲ, ਨਵੇਂ ਡਿਜ਼ਾਈਨਾਂ ਦੇ ਨਾਲ, ਨਵਿਆਂ ਰੰਗਾਂ ਦੇ ਨਾਲ। ਅਗਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਤੋਂ ਆਉਣ ਵਾਲੀ ਵੀਡੀਓਜ਼ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਣ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।